ਹਰੇਕ ਸਫ਼ਰ ਦੀ ਆਪਣੀ ਇੱਕ ਖਾਸੀਅਤ ਹੁੰਦੀ ਹੈ ਤੇ ਅੱਜ ਅਸੀਂ ਇਹੋ ਜਿਹੇ ਸਫ਼ਰ ਤੇ ਨਿਕਲ ਪਏ ਹਾਂ ਜੋ ਸਿਰਫ ਇੱਕ ਯਾਤਰਾ ਨਹੀਂ, ਸਗੋਂ ਤਜਰਬਾ ਹੈ।
Hey, so what's up guys, welcome to my brand new vlog. I hope ਤੁਸੀਂ ਵਧੀਆ ਹੋਵੋਗੇ। ਤੇ ਬੋਲੋ, ਕਿੱਥੇ ਚੱਲੀਏ?
ਕੀ ਬੋਲੀਏ? ਮੈਂ ਬੋਲਣਾ ਯਾਰ।
ਹਾਂ, ਤੂੰ ਬੋਲ, ਕਿੱਥੇ ਚੱਲਿਆ ਚੰਦ?
ਆਪਾਂ ਚੱਲੇ ਆ ਜੀ ਮੇਲੇ ਤੇ। ਕਿਹੜਾ ਮੇਲਾ ਜੀ?
ਮਾਘੀ ਦੇ ਮੇਲੇ ਤੇ, ਸ਼੍ਰੀ ਮੁਕਤਸਰ ਸਾਹਿਬ।
ਮਾਘੀ ਦਾ ਮੇਲਾ ਮੁਕਤਸਰ ਸਾਹਿਬ।
ਹੂੰ
ਤੇ ਟਿਕਟ ਹੈਗੀ ਤੀਹ ਰੁਪਏ, ਪਹਿਲਾਂ ਦਸ, ਹੁਣ ਤੀਹ। ਧੋਖਾ ਆ ਗਿਆ ਸਾਡੇ ਨਾਲ ਸਾਰਿਆਂ ਨਾਲ।
ਹਾਂ, ਪਹਿਲਾਂ ਦਸ ਰੁਪਏ ਸੀ ਗਾਇਜ਼ ਤੇ ਅੱਜ ਤੀਹ ਰੁਪਏ ਦੀ ਹੋ ਗਈ ਤੇ ਅੱਜ ਲੁੱਟੇ ਗਏ ਸਵੇਰੇ। ਚਲ ਕੋਈ ਨਾ, ਅੱਜ ਮੇਲੇ ਜਾ ਕੇ ਆਪਣਾ ਸਾਰਾ ਪੈਸਾ ਵਸੂਲ ਹੋਇਆ ਨਾ। ਤੇ ਉਦੋਂ ਤੱਕ ਤੁਸੀਂ ਸਟੇਸ਼ਨ ਦੇਖ ਲਓ।
ਕੀ ਕੋਣਾ ਕਿੰਨੇ ਪੰਜ ਨੇ? ਡੇਢ ਸੌ ਰੁਪਏ ਬੰਦਾ। ਆ ਲਓ ਜੀ,
ਡੇਢ ਸੌ ਬੰਦਾ।
ਆ ਲਓ ਜੀ, ਪੰਜ ਦੇ ਦੋ ਜੀ।
ਸੋ ਗਾਇਜ਼, ਆਪਣੇ ਦੇਖ ਲਓ, ਸਾਰੇ ਭਰਾ ਦੇਖ ਲਓ, ਪੂਰੇ ਐਕਸਾਈਟਿਡ ਹੈਗੇ ਆ। I hope ਤੁਸੀਂ ਵੀ ਐਕਸਾਈਟਿਡ ਹੋਵੋਗੇ ਮੇਲੇ ਵਿੱਚ ਜਾਣ ਲਈ। ਜਾਣ ਲਈ ਨਹੀਂ, ਸਾਡੇ ਨਾਲ ਬਣੇ ਰਹੋ। ਜ਼ਿਆਦਾ ਤੁਸੀਂ ਸਕਦੇ ਨਹੀਂ ਹੈਗੇ ਤੇ ਸਾਡੇ ਨਾਲ ਬਣੇ ਰਹੋ, ਤੁਹਾਨੂੰ ਵਿਊ ਦਿਖਾਵਾਂਗੇ ਤੇ ਜੋ ਵੀ ਅਸੀਂ ਇੰਜੋਏ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ, ਠੀਕ ਹੈ? ਆਹ ਦੇਖ ਪੈਕਟ ਚੰਦਨ, ਉਂਗਲ ਪਾ ਕੇ ਉਂਗਲ ਪਾ ਕੇ ਖਿੱਚ ਲਾ।
ਆਪ ਹੀ ਬਣਾਣੀ ਮੈਂ ਟੋਪ ਲੈ ਕੇ।
ਸੋ ਗਾਇਜ਼, ਸਵੇਰ ਦਾ ਵਿਊ ਦੇਖ ਲਓ ਸਟੇਸ਼ਨ ਤੇ।
ਠੰਡ ਬੜੀ, ਨਾਏ ਕੋਈ ਨਹੀਂ ਆਇਆ।
ਨਾ, ਮੈਂ ਨਹਾ ਕੇ ਆਇਆ ਬ్రో।
ਮੈਂ ਤਾਂ ਆਪ ਨਾ ਗਿਆ ਭਰਾਵਾ।
ਪਹਿਲਾ ਪਲਾਨ ਨਹੀਂ ਹੈਗਾ ਸੀ ਨਹਾਉਣ ਦਾ, ਫਿਰ ਨਹਾਇਆ। ਮੁੰਨਾ ਵੀ ਨਹਾ ਕੇ ਆਇਆ।
ਹਾਂ,
ਝੂਠ ਝੂਠ ਨਹੀਂ ਬੋਲਣਾ, ਨਹਾ ਕੇ ਆਏ ਸਾਰੇ।
ਜਿਹੜਾ ਝੂਠ ਬੋਲੋ ਤਾਂ ਗੱਡੀ ਤੋਂ ਲਾਵਾਂਗੇ ਵਾਪਸ।
ਹੋਰ ਜਿਹੜਾ ਝੂਠ ਬੋਲੂ ਉਤਾਰਦਾ।
ਮੈਂ ਵੀ ਨਹਾ ਕੇ ਆਇਆ। ਮੈਂ ਮੈਂ ਵੀ ਮੈਂ ਵੀ ਮੈਂ ਵੀ ਨਹਾ ਕੇ ਆਇਆ।
चल बस, रुलाएगा क्या? काम करने दे।
ਨਹੀਂ ਰੋਕਦੇ, ਨਹੀਂ ਰੋਕਦੇ।
भाई यहाँ पे क्या हो रहा है? भाई यहाँ पे क्या हो रहा? भाई ये कहाँ फंस गया भाई मैं? भाई ये क्या हो रहा है? भाई भाई मुझे कॉकरोच बना दे भाई, ये मुझे आगे नहीं जाने दे भाई, मेरी ट्रेन छूट रही।
ਟ੍ਰੇਨ ਹੀ ਨਹੀਂ ਰੋਕੀ।
ਟ੍ਰੇਨ ਦੇ ਪਹੀਏ ਜਦੋਂ ਮਿੱਟੀ ਨੂੰ ਛੂੰਹਦੇ ਹਨ ਤਾਂ ਨਵਾਂ ਅਧਿਆਇ ਸ਼ੁਰੂ ਹੁੰਦਾ ਹੈ। ਅਸੀਂ ਰਵਾਨਾ ਹੋ ਚੁੱਕੇ ਹਾਂ ਸ਼੍ਰੀ ਮੁਕਤਸਰ ਸਾਹਿਬ ਵੱਲ, ਮਾਘੀ ਦੇ ਮੇਲੇ ਦੀ ਇੱਕ ਖਾਸ ਝਲਕ ਵੇਖਣ ਲਈ।
ਇੱਥੇ ਆਪਾਂ ਵੌਇਸ ਓਵਰ ਕਰ ਦੂੰਗਾ ਨਾ। ਲੈ ਬ్రో ਮੁੰਨੇ, ਰੈਡੀ ਹੋ ਸਾਰੇ?
ਯੈਸ, ਚਾਹ ਮਿਲੀ ਨਹੀਂ ਹਲੇ।
ਅਸੀਂ ਪਹੁੰਚ ਗਏ ਹਾਂ ਮੁਕਤਸਰ ਸਾਹਿਬ। ਇੱਥੇ ਦੀ ਧਰਤੀ ਗੁਰਸਿੱਖੀ ਅਤੇ ਇਤਿਹਾਸ ਨਾਲ ਭਰਪੂਰ ਹੈ। ਅੱਜ ਦਾ ਸਫ਼ਰ ਬਹੁਤ ਹੀ ਖਾਸ ਹੋਣ ਵਾਲਾ ਹੈ।
ਲੋ ਵੀ ਜਨਤਾ ਦੇਖ ਸਕਦੇ ਹੋ ਤੁਸੀਂ ਸਾਰੇ, ਮੇਲੇ ਵਾਲੀ ਜਨਤਾ ਆਣਾ ਚੰਦਨ ਹੈਂ, ਮੇਲੇ ਵਾਲੀ।
ਮੇਲੇ ਵਾਲੀ ਆਇਓ, ਮੇਲਾ ਮੇਲਾ।
ਗੁਰਸਿੱਖੀ ਦੀ ਸ਼ਾਨ ਲੰਗਰ। ਮੁਕਤਸਰ ਆਏ ਤੇ ਭੁੱਖ ਨਹੀਂ ਲੱਗਣੀ। ਗੁਰੂ ਘਰ ਦਾ ਲੰਗਰ ਹਰ ਰਾਹਗੀਰ ਦੀ ਭੁੱਖ ਮਿਟਾਉਂਦਾ ਹੈ।
ਸੋ ਗਾਇਜ਼, ਹੁਣ ਆਪਾਂ ਇੱਥੇ ਸ਼੍ਰੀ ਮੁਕਤਸਰ ਸਾਹਿਬ ਪਹੁੰਚ ਗਏ ਆ ਤੇ ਜਿਵੇਂ ਕਿ ਤੁਹਾਨੂੰ ਪਤਾ ਮਾਘੀ ਦਾ ਮੇਲਾ ਮੁਕਤਸਰ ਸਾਹਿਬ ਦਾ ਬਹੁਤ ਮਸ਼ਹੂਰ ਹੈਗਾ। ਤੇ ਹੁਣ ਆਪਾਂ ਲੰਗਰ ਖਾਣੇ ਪਏ ਆ, ਲੰਗਰ ਖਾ ਕੇ ਆਪਾਂ ਮੇਲੇ 'ਚ ਜਾਵਾਂਗੇ। ਤੇ ਆਪਣੇ ਸਾਰੇ ਯਾਰ ਬੇਲੀ ਰੈਡੀ ਹੈਗੇ ਆ। ਰੈਡੀ ਹੋ ਬਾਈ ਮੇਲੇ 'ਚ ਘੁੰਮਣ ਨੂੰ? ਚਲੋ ਵੀ ਲੰਗਰ ਖਾ ਲਓ, ਹੁਣ ਮੈਂ ਵੀ ਲੰਗਰ ਖਾਣਾ। ਪਹਿਲਾਂ ਚਾਹ ਪੀ ਲਓ ਗਾਇਜ਼, ਚਾਹ ਪੀ ਕੇ ਚੱਲਦੇ ਆ ਫਿਰ ਆਪਾਂ ਮੇਲੇ ਤੇ, ਤੇ ਇੰਜੋਏ ਕਰਾਂਗੇ ਉੱਥੇ। ਇੰਜੋਏ ਕਰਨੀ ਆਏ ਆ, ਹੋਰ ਕੀ ਕਰਨਾ ਹੈ ਆਪਾਂ।
ਮੁਕਤਸਰ ਸਾਹਿਬ ਦਾ ਇਤਿਹਾਸ, ਇੱਥੇ ਦੇ ਰਾਸਤੇ, ਲੋਕ, ਸਭ ਕੁਝ ਵੱਖਰਾ। ਹਰ ਇੱਕ ਮੋੜ ਤੇ ਇੱਕ ਨਵੀਂ ਕਹਾਣੀ ਨਜ਼ਰ ਆਉਂਦੀ ਹੈ। ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਵਿੱਚ ਸ਼ਾਮਲ ਹੋਣ ਦਾ ਸੁਭਾਗ ਮਿਲਿਆ। ਨਿਹੰਗ ਸਿੰਘਾਂ ਦੀ ਵੀਰਤਾ, ਪੰਜ ਪਿਆਰਿਆਂ ਦੀ ਹਾਜ਼ਰੀ, ਇੱਥੇ ਆ ਕੇ ਇੱਕ ਸ਼ਾਂਤੀ ਜਿਹੀ ਮਹਿਸੂਸ ਹੁੰਦੀ ਹੈ। ਇਹ ਹੈ ਟੁੱਟੀ ਗੰਢੀ ਸਾਹਿਬ, ਜਿੱਥੇ ਵਿਸ਼ਵਾਸ, ਇਤਿਹਾਸ ਤੇ ਆਤਮਿਕਤਾ ਇਕੱਠੇ ਮਿਲਦੇ ਹਨ। ਇਹ ਮਿੱਟੀ ਜਿਸ ਨੇ ਸਤਾਰਾਂ ਸੌ ਪੰਜ ਦੀਆਂ ਉਹ ਗੱਲਾਂ ਸੁਣੀਆਂ, ਜਦੋਂ ਚਾਲੀ ਮੁਕਤੇ ਗੁਰੂ ਮਹਾਰਾਜ ਗੋਬਿੰਦ ਸਿੰਘ ਜੀ ਦੀ ਸ਼ਰਨ ਵਿੱਚ ਮੁੜ ਆਏ। ਇਸ ਪਵਿੱਤਰ ਥਾਂ ਤੇ ਹਰ ਦਿਲ ਨਮ ਹੋ ਜਾਂਦਾ ਹੈ। ਜਦੋਂ ਤੁਸੀਂ ਇਸ ਦੇ ਅੰਦਰ ਆਉਂਦੇ ਹੋ ਤਾਂ ਸਾਰਾ ਸ਼ੋਰ ਖਤਮ ਹੋ ਜਾਂਦਾ ਹੈ ਅਤੇ ਇੱਕ ਆਤਮਿਕ ਸ਼ਾਂਤੀ ਮਹਿਸੂਸ ਹੁੰਦੀ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ, ਜੋ ਸਾਨੂੰ ਹਮੇਸ਼ਾ ਹੀ ਸੱਚਾ ਰਾਹ ਦਿਖਾਉਂਦੇ ਹਨ। ਇਸ ਮੱਥੇ ਦੇ ਨਿਵਾਉਣ ਵਿੱਚ ਇੱਕ ਆਨੰਦ ਹੈ, ਇੱਕ ਸ਼ਾਂਤੀ ਹੈ ਜੋ ਕਿ ਕਿਤੇ ਹੋਰ ਨਹੀਂ ਮਿਲਦੀ।
ਇੱਥੇ ਆ ਕੇ ਇਹ ਮਹਿਸੂਸ ਹੁੰਦਾ ਹੈ ਕਿ ਗੁਰੂ ਸਾਡੇ ਨਾਲ ਹਨ। ਟੁੱਟੀ ਗੰਢੀ ਸਿਰਫ ਇੱਕ ਥਾਂ ਨਹੀਂ, ਇਹ ਗੁਰੂ ਦੇ ਰਹਿਮਤ ਦੀ ਜੀਤੀ ਜਾਗਦੀ ਨਿਸ਼ਾਨੀ ਹੈ।
ਸੋ ਗਾਇਜ਼, ਮੱਥਾ ਟੇਕ ਲਿਆ ਆਪਾਂ, ਹੁਣ ਜਾਵਾਂਗੇ ਮੇਲੇ 'ਚ। ਤੇ I hope ਤੁਸੀਂ ਵੀ ਦਰਸ਼ਨ ਵਧੀਆ ਕਰ ਲਏ ਹੋਣਗੇ ਬਾਬਾ ਜੀ ਦੇ। ਚਲੋ ਚੱਲ ਮੁੰਨੇ, ਹੁਣ ਜੋੜਾ ਘਰ ਲੈ ਕੇ ਜਾ, ਜੋੜੇ ਘਰ ਚੱਲੀਏ ਹੁਣ। ਸੋ ਗਾਇਜ਼, ਵਾਈਬ ਚੈੱਕ ਕਰੋ ਤੁਸੀਂ ਟਰੈਕਟਰ ਦੀ। ਠੀਕ ਹੈ ਨੇ, ਸੈੱਟ ਹੋ ਜਾਂਦੇ ਨੇ। ਸੋ ਗਾਇਜ਼, ਇੱਥੇ ਹਲੇ ਸਟਾਰਟ ਨਹੀਂ ਹੋਇਆ ਪ੍ਰੋਗਰਾਮ, ਅੱਗੇ ਚੱਲਦੇ ਆ।
ਕੈਂਸਲ
ਕੈਂਸਲ ਯਾਰ, ਇੱਕ ਹੋਰ ਵੀ ਜਗ੍ਹਾ ਕਹਿੰਦੇ ਕਿਤੇ ਹੋਰ ਵੀ ਹੈ ਨਾ ਝੂਟੇ ਵਾਲੀ ਜਗ੍ਹਾ। ਇੱਥੇ ਤਾਂ ਕਹਿੰਦੇ ਟਾਈਮ ਲੱਗ ਗਿਆ ਨਾ, ਤੇ ਉਦੋਂ ਤੱਕ ਆਪਣੀ ਟ੍ਰੇਨ ਮਿਸ ਹੋ ਜਾਣੀ ਆ, ਤੇ ਆਪਾਂ ਇਹ ਰਿਸਕ ਨਹੀਂ ਲੈ ਸਕਦੇ ਹਨਾ ਬ్రో।
ਕਹਿਣਾ ਯਾਰ,
ਚੱਲ ਨਾ
ਦੋ ਚਾਲੀ ਦੀ ਕੀ ਦੋਨੋਂ ਟਰਾਈ ਕਰਾਂਗੇ, ਜਿਹੜੀ ਮਿਲ ਗਈ ਉਹਦੇ ਚੜਾਂਗੇ।
ਟਰਾਈ ਦੋਵੇਂ ਕਰਾਂਗੇ ਬ్రో, ਨਹੀਂ ਰਿਸਕ ਨਹੀਂ ਲੈਣਾ।
ਉਹ ਮਿਲ ਜੇਗੀ ਦੋ ਚਾਲੀ ਵਾਲੀ ਯਾਰ।
ਮਜ਼ਾ ਆਂਦਾ ਪਿਆ ਮੇਲੇ 'ਚ?
ਹਾਂਜੀ ਹਾਂਜੀ।
ਇੱਧਰ ਮੁੰਨੇ ਆਂਦਾ ਨਜ਼ਾਰਾ ਚੰਦਨ ਨੇ।
ਆ ਮੁੰਨੇ, ਮੇਰੀ ਗੱਲ ਮੇਰੀ ਗੱਲ ਕਰੇ। ਮੁੰਡੇ ਨੇ ਜ਼ਿਆਦਾ ਕੌਨਫੀਡੈਂਸ ਹੈਗਾ, ਦੋ ਟ੍ਰੇਨਾਂ, ਇਹ ਕਹਿੰਦੇ ਇੱਕ ਟ੍ਰੇਨ ਤੇ ਚੱਲਾਂਗੇ। ਇਹਦਾ ਇੰਨਾ ਕੌਨਫੀਡੈਂਸ ਕੈਂਸਲ ਕਰਨਾ ਪੈਣਾ, ਕੈਂਸਲ।
ਹਾਂ, ਮੁੰਨੇ ਦੇ ਕੌਨਫੀਡੈਂਸ 'ਚ ਕਿਤੇ ਇੱਕ ਵੀ ਨਾ ਮਿਲੇ, ਇੱਕ ਵੀ ਨਾ ਟ੍ਰੇਨ ਮਿਲੇ।
ਹਾਂ, ਇਹ ਤਾਂ ਆਪਾਂ ਨੂੰ ਆਪ ਨੂੰ ਪਵਾ ਦੇਗਾ।
ਹਾਂ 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 ਚੱਲ ਠੀਕ ਆ ਬ్రో।
ਮਿਲ ਜਾਏਗੀ ਯਾਰ, ਮੈਂ ਹੈਗਾ ਨਾ ਤੁਹਾਡੇ ਨਾਲ। ਤੂੰ ਨਾ ਮਿਲ ਜਾਏਗੀ, ਮਿਲ ਜਾਏਗੀ। ਮੈਂ ਟ੍ਰੇਨ ਹੈ, ਤੈਨੂੰ ਮੈਂ ਪਾਇਆ ਤੇ
ਲੱਗਦਾ ਪਿਆ ਸਮਾਰਟ, ਕੁੜੀਆਂ ਵਾਲਾ ਤੈਨੂੰ ਲੱਗਦਾ ਯਾਰ।
जेंट्स है वो कुड़ी वाला उधर लो, उधर जाओ।
ਤਾਂ ਮੈਂ ਕਹੀ ਨਾ ਕੀ ਮਿਕਸ ਹੋ ਦੱਸੋ ਨਾ ਯਾਰ।
जेंट्स है, बहुत बढ़िया जी, जेंट्स है।
ਕਿੰਨੇ ਦਾ?
ਮੈਂ ਪਾ
ਅੱਗੇ ਵੀ ਦਿਖਾ ਦੇ ਸ਼ਿਵ, ਅੱਗੇ ਘੁਮਾ ਦੇ ਯਾਰ।
अलग अलग रेट है, पाँच सौ।
ਪੰਜ ਸੌ ਦਾ ਸਹੀ ਆ,
ਲੱਗਦਾ ਨਾ ਸੋਹਣਾ ਪਿਆ, ਲੱਗਦਾ
ਵਧੀਆ ਲੱਗਦਾ ਪਿਆ,
ਸਹੀ ਲੱਗਦਾ
ਨਾ ਸਹੀ ਪਿਆ।
ਕਈ ਇੰਨਾ ਵਧੀਆ ਲੱਗਦਾ ਪਿਆ।
ਨਹੀਂ? ਹਾਂ ਹੈਗਾ, ਸੋਹਣਾ ਲੱਗਦਾ ਨਾ।
ਸ਼ੀਸ਼ੇ ਕੂੜੇ ਤੇ ਲੱਗਦਾ ਸਹੀ ਦਾ ਸਾਲਾ
ਕੁੜੀਆਂ ਵਾਲਾ ਨਹੀਂ, ਇੱਧਰ ਵੀਡੀਓ 'ਚ ਦੇਖ। ਗਾਇਜ਼ ਕਮੈਂਟ, ਗਾਇਜ਼ ਕਮੈਂਟ ਕਰਿਓ ਚੰਦਨ ਕਿਵੇਂ ਦਾ ਲੱਗਦਾ ਪਿਆ।
ਚਿੱਟਾ ਸਾਲਾ।
ਗਾਇਜ਼ ਛੋਰਿਆਂ 'ਚ ਪੂਰਾ ਖੁਸ਼ੀ ਦਾ ਮਾਹੌਲ ਆ।
ਰੁਕ ਜਾ, ਰੁਕ ਜਾ,
ਚਾਰ ਪੰਜ ਸੌ ਵਾਲੀ ਜੈਕਟ ਚਾਰ ਸੌ 'ਚ ਲੈ ਗਏ।
ਚੱਲ ਆਈ ਵਿਖਾ।
ਓਏ ਕੋਟ ਲੈ ਲੈ ਕੋਟ।
ਕੋਟ ਲੈ ਲਿਆ ਓਏ, ਮਲਕ ਲੱਖ ਕੋਟ ਲੈ ਕੇ ਖੁਸ਼ੀ।
ਪਤਾ ਸਾਲੇ ਕਿੰਨਾ ਆਇਆ।
ਫ੍ਰੀ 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 ਟੋਪੀ ਫ੍ਰੀ।
ਓਏ ਆ ਤੇ ਨੇਸ਼ਨ ਜਾਣਾ।
ਯਾਰ ਚੱਲੋ ਮੇਨ ਮੇਲੇ 'ਚ।
ਓਏ ਉਹ ਚੱਲ ਪਿਆ ਹੋਣਾ, ਕਿੱਧਰ ਹੈਗਾ ਉਹ? ਕਿੱਧਰ ਹੈਗਾ? ਅੱਗੇ ਹੈਗਾ?
ਅੱਗੇ ਹੈਗਾ, ਬਹੁਤ ਅੱਗੇ ਜਾ ਕੇ।
ਉਧਰ ਹੀ ਚੱਲਾਂਗੇ।
ਦਸ ਰੁਪਏ, ਦਸ ਰੁਪਏ ਪਰਸ, ਦਸ ਰੁਪਏ।
ਦੇਖਿਓ ਭਰਾਵਾ, ਮੇਰੀ ਫੋਟੋ ਨਾ ਲਈ।
ਨਹੀਂ ਨਹੀਂ ਲੈਂਦੇ ਜੀ।
ਤੂੰ ਜ਼ਿਆਦਾ
ਜ਼ਿਆਦਾ ਅੰਕਲ ਕਹਿੰਦਾ ਮੇਰੀ ਫੋਟੋ ਨਾਲ ਲਈ, ਤੂੰ ਜ਼ਿਆਦਾ ਸੋਹਣਾ ਹੈਗਾ। ਇੱਧਰ ਹੋਇਆ ਬ్రో।
ਬਾਬਾ ਮਹਿੰਦਰ ਸਿੰਘ ਜੀ ਸੋਢੀ ਸਾਹਿਬ।
ਚਲੋ ਵਾਹਿਗੁਰੂ।
ਤੇਰਾਂ ਸੌ ਘੋੜਸਵਾਰ, ਸੋ ਇਹ ਸਾਰੇ ਦਾ ਬਾਬਾ ਮਹਿੰਦਰ ਸਿੰਘ ਜੀ ਸੋਢੀ ਸਾਹਿਬ, ਦਲ ਪੰਥ ਤਰਨਾ ਦਲ, ਜੋ ਬਹੁਤ ਵੱਡੇ ਪੱਧਰ ਤੇ ਸਿੰਘਾਂ ਦੇ ਜਥੇ ਨਾਲ, ਇਸ ਦੇ ਨਾਲ
ਹਾਂ, ਆਤੀ ਦੇ ਨਾਲ ਨਾਲ ਤੁਰੇ ਨੇ।
ਪੂਰਾ ਹੋ ਜਾਵੇ, ਕਿਉਂਕਿ ਮੰਜ਼ਿਲ ਹਜੇ ਇਸੇ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਵੀ ਚੱਲਦਾ ਹੋਇਆ ਬਹੁਤ ਹੀ ਤਰੀਕੇ ਨਾਲ, ਬਹੁਤ ਹੀ ਸ਼ਰਧਾ ਦੇ ਨਾਲ।
ਆਇਆ ਆਇਆ, ਜਲਦੀ ਆਇਆ। ਕਿਹੜੀ ਗਿਆ?
ਦੇਖੋ ਉਧਰ ਘੋੜਾ ਦੇਖ ਕਿਵੇਂ ਨੱਚਦਾ ਪਿਆ।
ਆ ਤੋ ਹੱਥੋਂ ਤੇ ਇੱਕ ਜਗ੍ਹਾ ਖੜੋਇਆ।
ਉਹ ਹੁਣ ਕਹਿੰਦਾ ਮੋੜ ਦੇਗਾ, ਮੋੜ ਦੇ ਵੀ ਨਹੀਂ ਲੱਭਿਆ। ਸਾਈਡ ਤੇ ਨਾ ਖੜਿਆ।
ਸੋ ਗਾਇਸ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿੰਨੀ ਫੌਜ ਹੈਗੀ ਆ ਬਾਬਾ ਨਾਨਕ ਦੀ, Guru Gobind Singh ji ਦੀ ਫੌਜ ਦੇਖ ਸਕਦੇ ਹੋ ਤੁਸੀਂ, ਪੂਰੇ ਗਾਹ ਪਾਤਾ ਆ।
ਸਾਡੀ ਫੌਜ ਵੀ ਛੋਟੀ ਜੀ, ਛੇ ਬੰਦੇ, ਪੰਜ ਛੇ ਬੰਦੇ ਆਏ।
ਤੇ ਸਾਡੀ ਸਾਡੀ ਵਲੋਗ ਵਾਲੀ ਫੌਜ ਵੀ ਪੰਜ ਛੇ ਜਾਣੇ, ਸੌਰੀ ਯਾਰ। ਤੇ I hope ਤੁਹਾਨੂੰ ਨਜ਼ਾਰਾ ਆਇਆ ਹੋਊਗਾ। ਤੇ ਬਟ ਯਾਰ ਆਪਾਂ ਝੂਟੇ ਤਾਂ ਦਿਖਾਏ ਨਹੀਂ, ਚੱਲੇ ਨਹੀਂ ਹੈਗੇ, ਰਾਤ ਨੂੰ ਚੱਲਣਗੇ ਤੇ ਰਾਤ ਨੂੰ ਅਸੀਂ ਘਰੇ ਹੋਵਾਂਗੇ।
ਝੂਟੇ ਚੱਲੇ ਨਹੀਂ ਯਾਰ।
ਤੇ ਹੁਣ ਆਪਾਂ ਵਲੋਗ ਐਡਿਟ ਕਰਾਂਗੇ ਘਰੇ ਜਾ ਕੇ ਤੇ ਅਗਲਾ ਵਿਊ ਵੀ ਦਿਖਾਵਾਂਗੇ ਤੁਹਾਨੂੰ। ਹਲੇ ਤਾਂ ਘਰੇ ਵੀ ਜਾਣਾ, ਸਟੇਸ਼ਨ ਤੇ ਖਾਵਾਂਗੇ ਪੀਵਾਂਗੇ, ਹਨਾ ਬ్రో? ਤੇ ਹੁਣ ਬਸ ਯਾਰ ਥੱਕ ਗਏ।
ਹੁਣ ਬਸ ਆਪਾਂ ਆਪਣਾ ਇੱਥੋਂ ਤੱਕ ਹੀ ਸੀ ਬਈ ਸਫ਼ਰ। ਹੁਣ ਆਪਾਂ ਰੇਲਵੇ ਸਟੇਸ਼ਨ ਪਹੁੰਚ ਗਏ ਹਾਂ, ਤੁਸੀਂ ਦੇਖ ਸਕਦੇ ਹੋ।
ਹਾਂ ਬਾਈ, ਦੇਖ,
ਨੈਕਸਟ ਟੂਰ ਨੈਕਸਟ ਟੂਰ ਹੈ ਅੰਮ੍ਰਿਤਸਰ ਦਾ।
ਹਾਂ, ਨੈਕਸਟ ਅੰਮ੍ਰਿਤਸਰ ਦਾ ਟੂਰ ਹੈਗਾ। ਹਾਂ,
ਗੱਡੀ ਫਸ ਗਈ, ਗੱਡੀ ਫਸ ਗਈ।
ਗੱਡੀ ਫਸ ਲੋ ਗਾਇਸ, ਦੇਖ ਸਕਦੇ ਹੋ ਗੱਡੀ ਫਸ ਗਈ। ਸੋ ਗਾਇਸ ਦੇਖ ਲਓ, ਬਹੁਤ ਮੁਸ਼ਕਿਲ ਨਾਲ ਉੱਤੇ ਚੜ੍ਹ ਪਏ ਟ੍ਰੇਨ ਦੇ।
ਸਾਨੂੰ ਸੀਟ ਮਿਲ ਗਈ, ਪਰ ਯਕੀਨ ਨਹੀਂ ਸੀਟ ਮਿਲ ਜੇਗੀ।
ਯਕੀਨ ਯਕੀਨ ਨਹੀਂ ਸੀ ਸੀਟ ਮਿਲਣ ਦਾ ਵੀ, ਉਮੀਦ ਨਹੀਂ ਸੀ ਹਨਾ।
ਸਫ਼ਰ ਮੁੱਕਣ ਤੇ ਆਇਆ। ਮੁਕਤਸਰ ਸਾਹਿਬ ਤੈਨੂੰ ਜਲਦ ਹੀ ਫੇਰ ਮਿਲਾਂਗੇ।
ਸੋ ਗਾਇਸ, ਹੁਣ ਆਪਾਂ ਸਾਰਾ ਘੁੰਮ ਘੰਮ ਕੇ ਆਪਦੇ ਸ਼ਹਿਰ ਫਾਜ਼ਿਲਕਾ ਵਾਪਸ ਆ ਚੁੱਕੇ ਆ ਤੇ ਦੇਖ ਸਕਦੇ ਹੋ ਸਾਡੇ ਸ਼ਹਿਰ ਦਾ ਝੰਡਾ, ਸਾਡੇ ਦੇਸ਼ ਦਾ ਝੰਡਾ। ਤੇ ਹੁਣ ਗਾਇਸ ਆਪਾਂ ਕਿੰਨਾ ਵੱਜ ਗਿਆ ਬ్రో, ਟਾਈਮ ਕਿੰਨਾ ਹੋ ਗਿਆ?
ਤਿੰਨ ਵੱਜ ਗਏ।
ਤਿੰਨ ਵੱਜ ਗਏ ਗਾਇਸ, ਸਵੇਰੇ ਨੌ ਵਜੇ ਗਏ ਸੀ ਹਨਾ, ਨੌ ਵਜੇ। ਗਾਇਸ ਆਪਾਂ ਵਲੋਗ ਦੀ ਐਂਡਿੰਗ ਕਰਦੇ ਆ ਤੇ ਵੀਡੀਓ ਜੇ ਤੁਹਾਨੂੰ ਪਸੰਦ ਆ ਲੱਗੀ ਤਾਂ ਲਾਈਕ ਕਰਿਓ ਤੇ ਚਲੋ ਨੈਕਸਟ ਵਲੋਗ 'ਚ ਮਿਲਦੇ ਆ। Okay bye. ਚਲੋ ਬਾਏ ਕਰ ਦੋ bro.
ਠੀਕ ਹੈ, bye Bye bye.
Bye guys, ਮਿਲਦੇ ਆ ਨੈਕਸਟ ਵਲੋਗ 'ਚ।